ਏਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸਰਾਮ। ਹਰਿ ਕਾ ਨਾਮ ਦਾਸ ਕੀ ਓਟ, ਹਰਿ ਕੇ ਨਾਮ ਉਧਰੇ ਜਨ ਕੋਟ। ਹਰਿ ਜਿਸ ਕਰਤ ਸੰਦ ਦਿਨ ਰਾਤ, ਹਰਿ ਹਰਿ ਔਖਦ ਸਾਦ ਕਮਾਤ। ਹਰਿ ਜਨ ਕੇ ਹਰਿ ਨਾਮ ਨਿਧਾਨ, ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਿਬੇਕੈ। ਹਰਿ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰਿ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰਿ ਕਾ ਨਾਮ ਜਨ ਕਾ ਰੂਪ ਰੰਗ, ਹਰਿ ਨਾਮ ਜਪਤ ਕਬ ਪੈਰ ਨ ਭੰਗ। ਹਰਿ ਕਾ ਨਾਮ ਜਨ ਕੀ ਵਡਿਆਈ, ਹਰਿ ਕੇ ਨਾਮ ਜਨ ਸੋਭਾ ਪਾਈ। ਹਰਿ ਕਾ ਨਾਮ ਜਨ ਕਿਉ ਭੋਗ ਜੋਗ, ਹਰਿ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰਿ ਨਾਮ ਕੀ ਸੇਵਾ, ਨਾਨਕ ਪੂਜੇ ਹਰਿ ਹਰਿ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸਰਾਮ। ਹਰਿ ਕਾ ਨਾਮ ਦਾਸ ਕੀ ਓਟ, ਹਰਿ ਕੇ ਨਾਮ ਉਧਰੇ ਜਨ ਕੋਟ। ਹਰਿ ਜਿਸ ਕਰਤ ਸੰਦ ਦਿਨ ਰਾਤ, ਹਰਿ ਹਰਿ ਔਖਦ ਸਾਦ ਕਮਾਤ। ਹਰਿ ਜਨ ਕੇ ਹਰਿ ਨਾਮ ਨਿਧਾਨ, ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰਿ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰਿ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰਿ ਕਾ ਨਾਮ ਜਨ ਕਾ ਰੂਪ ਰੰਗ। ਹਰਿ ਨਾਮ ਜਪਤ ਕਬ ਪੈਰ ਨ ਭੰਗ। ਹਰਿ ਕਾ ਨਾਮ ਜਨ ਕੀ ਵਡਿਆਈ। ਹਰਿ ਕੇ ਨਾਮ ਜਨ ਸੋਭਾ ਪਾਈ। ਹਰਿ ਕਾ ਨਾਮ ਜਨ ਕਿਉ ਭੋਗ ਜੋਗ। ਹਰਿ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰਿ ਨਾਮ ਕੀ ਸੇਵਾ। ਨਾਨਕ ਪੂਜੇ ਹਰਿ ਹਰਿ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰਿ ਕਾ ਨਾਮ ਦਾਸ ਕੀ ਓਟ। ਹਰਿ ਕੇ ਨਾਮ ਉਧਰੇ ਜਨ ਕੋਟ। ਹਰਿ ਜਿਸ ਕਰਤ ਸੰਦ ਦਿਨ ਰਾਤ। ਹਰਿ ਹਰਿ ਔਖਦ ਸਾਦ ਕਮਾਤ। ਹਰਿ ਜਨ ਕੇ ਹਰਿ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰਿ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰਿ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰਿ ਕਾ ਨਾਮ ਜਨ ਕਾ ਰੂਪ ਰੰਗ। ਹਰਿ ਨਾਮ ਜਪਤ ਕਬ ਪੈਰ ਨ ਭੰਗ। ਹਰਿ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੀ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ।
ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾਂ ਕੇ ਬਰਨਤ ਨਾਮ। ਸੰਤ ਜਨਾਂ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ।
ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ, ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੀ ਬਰਨਤ ਨਾਮ। ਸੰਤ ਜਨਾ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ।
ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾਂ ਕੇ ਬਰਨਤ ਨਾਮ, ਸੰਤ ਜਨਾਂ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ, ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾਂ ਕੇ ਬਰਨਤ ਨਾਮ, ਸੰਤ ਜਨਾਂ ਕੇ ਮਨ ਬਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਿਬੇਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ।